ਵਿੱਚ ਤੁਸੀਂ ਇੱਥੇ ਪਹੁੰਚੇ ਹੋ ਸਾਡੀ ਪ੍ਰੈਸ ਕਾਨਫਰੰਸ ਵਿੱਚ ਅੱਜ ਜਿਹੜਾ ਮੇਨ ਕਾਰਨ ਹੈ ਉਹ ਇਹ ਹੈ ਕਿ ਜੋ 2 ਦਸੰਬਰ ਨੂੰ 2 ਦਸੰਬਰ ਨੂੰ ਜੋ ਫੈਸਲੇ ਹੋਏ ਸੀਗੇ ਉਹਦੇ ਵਿੱਚ ਜਿਹੜਾ 5 7 ਮੈਂਬਰੀ ਕਮੇਟੀ ਬਣਾਈ ਗਈ ਸੀ ਭਰਤੀ ਵਾਸਤੇ ਸੋ ਉਹਦੇ ਵਿੱਚ ਜਿਹੜੀ ਦੁਈ ਧਿਰ ਹੈ ਜਿਹੜੀ ਇਸ ਟਾਈਮ ਮੌਜੂਦਾ ਧਿਰ ਹੈ ਉਸ ਨੇ ਜਿਹੜੀ ਭਰਤੀ ਕਰੀ ਆ ਸਾਰੀ ਫੇਕ ਕਰੀ ਆ ਔਰ ਆਪੇ ਉਹਨਾਂ ਨੇ ਭਰਤੀ ਕਰਕੇ ਫੇਕ ਆਪੇ ਆਪਣੇ ਡੈਲੀਗੇਟ ਬਣਾ ਕੇ ਆਪੇ ਉਹ ਪ੍ਰਧਾਨ ਬਣ ਕੇ ਬੈਠ ਗਏ ਲੇਕਿਨ ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਤੋਂ 7 ਮੈਂਬਰੀ ਕਮੇਟੀ ਬਣਾਈ ਹੈ ਜੋ ਭਰਤੀ ਕਰ ਰਹੀ ਹੈ ਸੋ ਪਹਿਲਾਂ ਇਹ 6 ਮੈਂਬਰੀ ਸੀ ਬਾਅਦ ਚ ਇਸ ਨੂੰ 7 ਮੈਂਬਰੀ ਕੀਤਾ ਗਿਆ ਸੋ ਉਹਦੇ ਦੋ ਮੈਂਬਰ ਜਿਹੜੇ ਇਹਨਾਂ ਦੇ ਚਮਚੇ ਸੀਗੇ ਉਹ ਭੱਜ ਚੁੱਕੇ ਆ ਲੇਕਿਨ 5 ਮੈਂਬਰੀ ਕਮੇਟੀ ਜਿਹੜੀ ਰਹਿ ਚੁੱਕੀ ਹੈ ਉਹ ਅਲੱਗ-ਅਲੱਗ ਸ਼ਹਿਰਾਂ ਵਿੱਚ ਜਾ ਕੇ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਜਾ ਕੇ ਭਾਰਤੀ ਕਰ ਰਹੀ ਹੈ ਔਰ ਉਸ ਨੂੰ ਬਹੁਤ ਉਤਸ਼ਾਹ ਮਿਲ ਰਿਹਾ ਹੈ ਐਸੀ ਤਰ੍ਹਾਂ ਹੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸਾਨੂੰ ਟਾਈਮ ਦਿੱਤਾ ਹੈ 4 ਆਪਣਾ 4 ਮਈ ਨੂੰ ਔਰ ਇੱਥੇ ਆ ਰਹੇ ਆ ਜੋ ਭਾਰਤੀ ਮੇਮ ਉਸ ਨੂੰ ਹੋਰ ਹੰਗਾਰਾ ਦੇਣ ਵਾਸਤੇ ਇੱਥੇ ਪਹੁੰਚ ਰਹੇ ਆ ਉਸ ਵਿੱਚ ਗਿਆਨੀ ਜੀ ਆਪਣਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਾਫਕਾ ਜਥੇਦਾਰ ਜੀ ਯਾਨੀ ਹਰਪ੍ਰੀਤ ਸਿੰਘ ਜੀ ਅਤੇ ਐਮ ਐਲ ਏ ਮਨਪ੍ਰੀਤ ਸਿੰਘ ਯਾਲੀ ਉਹ ਵੀ ਪਹੁੰਚ ਰਹੇ ਆ ਸੋ ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਉਹਦੇ ਵਿੱਚ ਇਹੀ ਸੰਦੇਸ਼ਾ ਦਿੱਤਾ ਜਾ ਰਿਹਾ ਕਿ 4 ਤਰੀਕ ਨੂੰ ਸਹੀ 10 ਵਜੇ ਗੁਰਦੁਆਰਾ ਗੜੀਪੌਰ ਖਾਲਸਾ ਸਾਹਿਬ ਦੇ ਸਾਹਮਣੇ ਵੱਡਾ ਕੱਟ ਕੀਤਾ ਜਾ ਰਿਹਾ ਹੈ ਉਸ ਵਿੱਚ ਸਾਰੀਆਂ ਸੰਗਤਾਂ ਵੱਧ ਤੇ ਵੱਧ ਪਹੁੰਚਣ ਉਹਨਾਂ ਦੇ ਵਿਚਾਰ ਸੁਣਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਮੈਂ ਬੇਨਤੀ ਕਰਾਂਗਾ ਪੁੱਛਣਾ ਕੋਈ ਨਹੀਂ ਪੁੱਛਣਾ ਨਹੀਂ ਬੰਦਾ ਜੀ ਕਿੰਨੀ ਕਿ ਸੰਗਤ ਹੈ ਜਿਹੜੀ ਇਹ ਪਹੁੰਚੇਗੀ ਇਸ ਉਭ ਤੋਂ ਪਹਿਲਾਂ ਜਿ ਵੈਖਰੂ ਜੀ ਦਾ ਖਾਲਸਾ ਵੈਖਰੂ ਜੀ ਕੀ ਫਤਿਹ ਲਗਭਗ ਇੱਕ ਹਫਤੇ ਦੇ ਵਿੱਚ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਸੰਗਤਾਂ ਨਾਲ ਸੰਪਰਕ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਬਹੁਤ ਤਦਾਦ ਦੇ ਵਿੱਚ ਸੰਗਤ ਪਹੁੰਚੂਗੀ ਕਿਉਂਕਿ ਇਹੋ ਜਿਹੇ ਇਕੱਠਾਂ ਦੇ ਕਦੇ ਐਸਟੀਮੇਟ ਨਹੀਂ ਹੁੰਦੇ ਤੇ ਫੇਰ ਵੀ ਸਾਨੂੰ ਉਮੀਦ ਹੈ ਲਗਭਗ 1500 ਤੋਂ 2000 ਦੇ ਲਗਭਗ ਘਟੋ ਘਟ ਸੰਗਤ ਇਹ ਸਮਾਗਮ ਦੇ ਵਿੱਚ ਪਹੁੰਚੂਗੀ ਕਿਉਂਕਿ ਜੋ ਮੌਜੂਦਾ ਹਾਲਾਤ ਨੇ ਸਿੱਖ ਪੰਥ ਦੇ ਪੰਜਾਬ ਦੇ ਅਕਾਲੀ ਦਲ ਦੇ ਉਹ ਬਹੁਤੋ ਭੜੇ ਨੇ ਕਿਉਂਕਿ ਅਕਾਲੀ ਦਲ ਹੀ ਇੱਕ ਇਹੋ ਜਿਹੀ ਪਾਰਟੀ ਹੈ ਜੋ ਪੰਜਾਬ ਦੀ ਸਿੱਖ ਪੰਥ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਕਾਂ ਵਾਸਤੇ ਲੜ ਸਕਦੀ ਹੈ ਸੋ ਅਕਾਲੀ ਦਲ ਦਾ ਸੁਰਜੀਤ ਹੋਣਾ ਪੰਜਾਬ ਦੇ ਲਈ ਸਿੱਖ ਪੰਥ ਲਈ ਬਹੁਤ ਜ਼ਰੂਰੀ ਹੈ ਇਸ ਸੰਬੰਧ ਦੇ ਵਿੱਚ ਹੀ ਜਿਹੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਜਾਨੀ ਹਰਪ੍ਰੀਤ ਸਿੰਘ ਜੀ ਉਹ ਭਰਤੀ ਮੁਹੀਮ ਨੂੰ ਹੀ ਤੇਜ਼ ਕਰਨ ਦੇ ਲਈ ਪਹੁੰਚ ਰਹੇ ਨੇ ਤੇ ਅਸੀਂ ਅਪੀਲ ਕਰਦੇ ਹਾਂ ਸੰਗਤਾਂ ਨੂੰ ਪਿੰਡੂ ਸੰਗਤਾਂ ਤੇ ਸ਼ਹਿਰੀ ਸੰਗਤਾਂ ਨੂੰ ਕਿ ਭਾਈ ਵੱਧ ਤੋਂ ਵੱਧ ਇਸ ਇਕੱਤਰਤਾ ਦੇ ਵਿੱਚ ਪਹੁੰਚ ਕੇ ਕਿਆ ਨੀ ਹਰਪ੍ਰੀਤ ਸਿੰਘ ਸਿੰਘ ਸਾਹਿਬ ਦੇ ਵਿਚਾਰ ਸੁਣੋ ਮਨਪ੍ਰੀਤ ਸਿੰਘ ਯਾਲੀ ਉਹਨਾਂ ਦੇ ਵਿਚਾਰ ਸੁਣੋ ਤੇ ਸਾਡੇ ਪੰਜਾਬ ਦੀ ਬੇਦਾਗ ਸ਼ਖਸੀਅਤ ਜੋ ਲਗਭਗ 25 ਸਾਲਾਂ ਤੋਂ ਜੋ ਇਹ ਅਕਾਲੀ ਦਲ ਦੇ ਲੀਡਰ ਆਪ ਉਧਰੀਆਂ ਕਰ ਰਹੇ ਨੇ ਅਕਾਲੀ ਸਿਧਾਂਤਾਂ ਦੀਆਂ ਅਕਾਲੀ ਮਰਿਆਦਾ ਦੀਆਂ ਜਿਨ੍ਹਾਂ ਨੇ ਰੱਜ ਕੇ ਧਜੀਆਂ ਢਾਈਆਂ ਜਿਸ ਕਾਰਨ ਅੱਜ ਪੰਥ ਦਾ ਅਜਾ ਅਕਾਲੀ ਦਲ ਦਾ ਇਹ ਹਾਲ ਹੋਇਆ ਸਰਦਾਰ ਰਵੀਿੰਦਰ ਸਿੰਘ ਜੀ ਉਹ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ ਸੂਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਇਕੱਠ ਦੇ ਵਿੱਚ ਪਹੁੰਚ ਕੇ ਸੰਗਤਾਂ ਦੇ ਵਿਚਾਰ ਸੁਣੋ ਲੀਡਰਾਂ ਦੇ ਸਾਡੇ ਵਿਚਾਰ ਸੁਣੋ ਇਸ ਦਿਨ ਵੀ ਵੱਡਾ ਲਾਂਡ ਕੀਤਾ ਜਾ ਸਕਦੇ ਜੀ ਵੱਡਾ ਲਾਂਡ ਤਾਂ ਇਹੀ ਆ ਜੀ ਵੀ ਇਹਦੇ ਵਾਰ ਹੀ ਹੈ ਭਰਤੀ ਜੋ ਹੈਗੀ ਹੈ ਭਰਤੀ ਦੇ ਸਬੰਧ ਦੇ ਵਿੱਚ ਹੈਗੀ ਹੈ ਕਿਉਂਕਿ ਮੇਨ ਜਿਹੜਾ ਸਾਡਾ ਜੋ ਹੈਗਾ ਇਹ ਸੰਘਰਸ਼ ਹੈ ਹਜੇ ਦਾ ਭਰਤੀ ਕਰਨ ਤੇ ਜੋਰ ਹੈ ਕਿਉਂਕਿ ਉਸ ਤੋਂ ਬਾਅਦ ਹੀ ਜੋ ਅੱਗੇ ਦਾ ਜੋ ਕੋਈ ਪ੍ਰੋਗਰਾਮ ਹੋਊਗਾ ਉਹ ਵੀ ਤੁਹਾਡੇ ਸਾਹਮਣੇ ਸੁਖੀ ਸਿੰਘ ਬਾਦਲ ਸਾਹਿਬ ਵੀ ਜਿਹੜਾ ਹੈ ਕਹਿ ਰਹੇ ਨੇ ਕਿ 25 ਲੱਖ ਤੋਂ ਵੱਧ ਭੱਤੀ ਕਰ ਚੁੱਕੇ ਆ ਪੰਜਾਬ ਦੇ ਦੇਖੋ ਜੀ ਕਹਿਣ ਨੂੰ ਤਾਂ ਉਹ 1 ਕਰੋੜ ਕਹਿ ਦੇਣ ਵੀ ਭਰਤੀ ਕਰਤੀ ਮਸਲਾ ਤਾਂ ਇਦਾਂ ਹੈ ਨਾ ਵੀ ਮਸਲਾ ਤਾਂ ਵੋਟਾਂ ਦਾ ਪਈਆਂ 18 ਲੱਖ ਤੇ 25 ਲੱਖ ਕਿੱਥੋਂ ਹੋ ਗਈ ਭਰਤੀ ਤੇ ਕਹਿਣ ਨੂੰ ਜਿੰਨੇ ਮਰਜ਼ੀ ਕਹੀ ਜਾਣ ਬੋਕਸ ਭਰਤੀ ਐ ਸਾਡੀ ਜੋ ਭਰਤੀ ਐ ਬਿਲਕੁਲ ਇੱਕ ਨੰਬਰ ਦੇ ਵਿੱਚ ਸਹੀ ਭਰਤੀ ਐ ਬਕਾਇਦਾ ਅਸੀਂ ਆਧਾਰ ਕਾਰਡ ਨੰਬਰ ਉਹ ਪਰਚੀ ਤੇ ਪਾਉਨੇ ਆ ਫੋਨ ਨੰਬਰ ਲਿਖਦੇ ਆ ਤੇ ਇਦਾਂ ਨਹੀਂ ਹੈਗਾ ਵੀ ਅਸੀਂ ਘਰ ਬੈਠ ਕੇ ਹੀ ਪੋਰਟਰ ਲਿਸਟ ਲੈ ਕੇ ਪਰਚੀਆਂ ਕੱਟਤੀਆਂ ਤੇ ਕਹਿਤਾ ਭਰਤੀ ਹੋ ਗਈ ਤੁਸੀਂ ਆਪਣੇ ਲੈਵਲ ਤੇ ਫੋਨ ਕਰਕੇ ਵੀ ਤੁਸੀਂ ਚਾਹੇ ਪ੍ਰੈਸ ਵਾਲੇ ਆ ਜਾਂ ਤੁਹਾਨੂੰ ਅਸੀਂ ਕਾਪੀ ਦੀਆਂ ਭਰਤੀਆਂ ਦਿਖਾ ਦਾਂਗੇ ਤੁਸੀਂ ਆਪਣੇ ਲੈਵਲ ਤੇ ਫੋਨ ਆਪਣੇ ਫੋਨ ਕਰਕੇ ਪੁੱਛ ਸਕਦੇ ਹੋ ਕਿ ਤੁਸੀਂ ਅਕਾਲੀ ਦਲ ਦੀ ਜੋ ਅਕਾਲ ਤਖਤ ਸਭ ਦਾ ਅਦੇਸ਼ ਦੇ ਅਨਸਾਰ ਜੋ ਭਰਤੀ ਹੋ ਰਹੀ ਆ ਤੁਸੀਂ ਉਹਦੇ ਮੈਂਬਰ ਬਣਿਓ ਜੇ ਸੰਗਤ ਨੇ ਹਾਂ ਕਹਿਤੀ ਫੇਟਾ ਤੁਸੀਂ ਆਪੇ ਕਹੋਗੇ ਕਿ ਤੁਹਾਡੀ ਭਰਤੀ ਸਹੀ ਆ ਪੰਥਕ ਜੀ ਜਦੋਂ ਵੀ ਮੁਕਾਬਲ ਹੁੰਦੀ ਆ ਕਾਲੀ ਦਲ ਦੇ ਵਿੱਚ ਇੱਕ ਨਵੀਂ ਪਾਰਟੀ ਜਨਮ ਲੈਂਦੀ ਆ ਨਵੀਂ ਪਾਰਟੀ ਜਦੋਂ ਬਣਦੀ ਆ ਤਾਂ ਉਹ ਆਪਣੇ ਮੁੱਦਿਆਂ ਨੂੰ ਲੈ ਕੇ ਤੁਰ ਪੈਂਦੀ ਆ ਤੇ ਪੰਥਕ ਮੁੱਦਿਆਂ ਦੀ ਗੱਲ ਕਰਨੇ ਜਿਹੜੀ ਛੱਡ ਦਿੱਤੀ ਜਾਂਦੀ ਆ ਲੱਗਦਾ ਹੈ ਕਿ ਹੁਣ ਇੱਕ ਹੋਰ ਪਾਰਟੀ ਦਾ ਜਨਮ ਹੋਏਗਾ ਜੀ ਜਾਂ ਫਿਰ ਕਿਸੇ ਕਿਸੇ ਸਮੇਂ ਤੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਕਾਲੀ ਦਲ ਨੂੰ ਮਜ਼ਬੂਤ ਕਰਨਗੀਆਂ ਨਵੀਂ ਪਾਰਟੀ ਦਾ ਕੋਈ ਜਨਮ ਨਹੀਂ ਜਨਮ ਨਹੀਂ ਹੋਊਗਾ ਜੀ ਕਿਉਂਕਿ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਸਰਜੀਤ ਕਰਨ ਲੱਗੇ ਹੋਏ ਆਂ ਅੱਜ ਜੋ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਪਰਿਵਾਰ ਵੱਲੋਂ ਜੋ ਦੁਰਦਸ਼ਾ ਸਿਧਾਂਤਕ ਘਾਣ ਕਰਕੇ ਕੀਤੀ ਗਈ ਹੈ ਉਹ ਤੁਹਾਡੇ ਸਾਹਮਣੇ ਆ ਅਸੀਂ ਲਗਭਗ ਤੁਹਾਨੂੰ ਦੱਸਿਆ ਹੀਗਾ 25 ਸਾਲਾਂ ਤੋਂ ਅਕਾਲੀ ਦਲ ਦੀ ਅਕਾਲੀ ਦਲ ਨੂੰ ਮੋੜ ਅਕਾਲੀ ਦਲ ਨੂੰ ਲੀਹਾਂ ਤੇ ਲਿਆਉਣ ਵਾਸਤੇ ਅਸਲੀ ਸਿਧਾਂਤਕ ਤੌਰ ਤੇ ਅਕਾਲੀ ਦਰ ਨੂੰ ਲੀਹਾਂ ਤੇ ਲਿਆਉਣ ਵਾਸਤੇ ਲੜਾਈ ਲੜ ਰਹੇ ਹਾਂ ਅਸੀਂ ਕੋਈ ਨਵੀਂ ਪਾਰਟੀ ਨਹੀਂ ਬਣਾ ਰਹੇ ਅਸੀਂ ਤਾਂ ਉਸੇ ਪਾਰਟੀ ਵਾਸਤੇ ਸੰਘਰਸ਼ ਕਰ ਰਹੇ ਹਾਂ ਜਿਸ ਪੰਥਕ ਪਾਰਟੀ ਨੂੰ ਜਿਹੜੀ ਸ਼ਹੀਦਾਂ ਦੀ ਪਾਰਟੀ ਹੈ ਜਿਹੜੀ ਸੰਘਰਸ਼ਾਂ ਚੋਂ ਨਿਕਲੀ ਹੈ ਉਸ ਪਾਰਟੀ ਤੇ ਉੱਤੇ ਇੱਕ ਪਰਿਵਾਰ ਕਬਜ਼ਾ ਕਰੀ ਬੈਠਾ ਉਹਨਾਂ ਤੋਂ ਅਸੀਂ ਮੁਕਤ ਕਰਾਉਣ ਦੀ ਲੜਾਈ ਲੜ ਰਹੇ ਹਾਂ ਨਾ ਕਿ ਅਸੀਂ ਨਵੀਂ ਪਾਰਟੀ ਨੂੰ ਬਣਾਉਣ ਦੀ ਲੜਾਈ ਲੜ ਰਹੇ ਆ ਜੇਕਰ ਜੇ ਸਭ ਪਰਿਵਾਰ ਦਾ ਤੁਹਾਡੇ ਵੱਲੋਂ ਜਿਗਰ ਕੀਤਾ ਜਾ ਰਿਹਾ ਹੈ ਉਹ ਪਰਿਵਾਰ ਇਸ ਪਾਰਟੀ ਤੋਂ ਵੱਖ ਹੋ ਜਾਂਦਾ ਜਾਂ ਲਾਂਭੇ ਕਰ ਦਿੱਤਾ ਜਾਂਦਾ ਫਿਰ ਸਾਰੀਆਂ ਪਾਰਟੀਆਂ ਇਕੱਠ ਹੋਣਗੀਆਂ ਅਕਾਲੀ ਦਲ ਦੇ ਵਿੱਚ ਜੁੜਨਗੇ ਬਿਲਕੁਲ ਬਿਲਕੁਲ ਇਕ ਜੁਟ ਹੋਣਗੀਆਂ ਜੀ ਤੁਹਾਡੇ ਸਾਹਮਣੇ ਸਭ ਕੁਝ ਆ ਜਾਊਗਾ ਕਿਉਂਕਿ ਅਕਾਲੀ ਦਲ ਪੰਥ ਦੀ ਪਾਰਟੀ ਹੈ ਇਸ ਗੱਲ ਨੂੰ ਇੱਕ ਪਰਿਵਾਰ ਦਾ ਪਰਿਵਾਰ ਵੀ ਮੰਨਦਾ ਹੈ ਕਿ ਅਕਾਲੀ ਦਲ ਸਿੱਖ ਕੌਮ ਦੀ ਪੰਥ ਦੀ ਪਾਰਟੀ ਹੈ ਪੰਜਾਬ ਦੀ ਪਾਰਟੀ ਹੈ ਜੇ ਉਹ ਇਸ ਗੱਲ ਨੂੰ ਮੰਨਦਾ ਸੀ ਬਹੁਤ ਵਾਰ ਸੋਨੇ ਆ ਟੀਵੀ ਰਾਹੀਂ ਤੁਹਾਡੇ ਚੈਨਲ ਰਾਹੀਂ ਕਿਉਂ ਇਹ ਗੱਲ ਕਹਿੰਦੇ ਨੇ ਕਿ ਜੋ ਅਕਾਲੀ ਦਲ ਉਹ ਪੰਥ ਦੀ ਪਾਰਟੀ ਆ ਪਰ ਜੇ ਪੰਥ ਦੀ ਪਾਰਟੀ ਆ ਜੇ ਪੰਥ ਨਹੀਂ ਚਾਹੁੰਦਾ ਕਿ ਭਾਈ ਤੁਸੀਂ ਪ੍ਰਧਾਨ ਰਹੋ ਤੁਸੀਂ ਲੰਬੇ ਹੋ ਜਾਓ ਇਸ ਕਰਕੇ ਕਹਿੰਦੇ ਕੁਝ ਹੋਰ ਨੇ ਕਰਦੇ ਕੁਝ ਹੋਰ ਨੇ ਉਸ ਉਹ ਇਸ ਪਾਰਟੀ ਨੂੰ ਅਕਾਲੀ ਦਲ ਨੂੰ ਆਪਣੇ ਪਰਿਵਾਰ ਦੀ ਜ਼ਕੀਰ ਸਮਝੀ ਬੈਠੇ ਨੇ ਇਸੇ ਕਰਕੇ ਉਸ ਦੀਫਾ ਨਹੀਂ ਦੇ ਰਹੇ ਫਿਰ ਉਸ ਪਾਰਟੀ ਦੇ ਪ੍ਰਧਾਨ ਦੀ ਚੋਣ ਕਿਵੇਂ ਹੋ ਗਈ ਕਿਉਂਕਿ ਜਿੰਨੀਆਂ ਵੀ ਤੁਹਾਡੀਆਂ ਜਿਹੜੀਆਂ ਪਾਰਟੀਆਂ ਅਕਾਲੀ ਦਲ ਅੰਮ੍ਰਿਤਸਰ 1920 ਜਾਂ ਹੋਰ ਪਾਰਟੀਆਂ ਵੀ ਆ ਉਹਨਾਂ ਦੇ ਆਗੂ ਸਹਿਬਾਨ ਤਾਂ ਨਹੀਂ ਕਹਿਣਗੇ ਵੀ ਮੈਂ ਪ੍ਰਧਾਨ ਬਣਾਉਂਦਾ ਮੈਂ ਪ੍ਰਧਾਨ ਬਣਾ ਤੇ ਰੌਲਾ ਫੇਰ ਉਹੀ ਪੈ ਜਾਵੇ ਜੀ ਦੇਖੋ ਜੀ ਅਕਾਲੀ ਦਲ 1920 ਦੀ ਮੈਂ ਤੁਹਾਨੂੰ ਗੱਲ ਦੱਸਦਾ ਜੀ ਅਕਾਲੀ ਦਲ 1920 ਸਾਡੀ ਜਲੰਧਰ ਮੀਟਿੰਗ ਹੋਈ ਸੀਗੀ ਪਿਛਲੇ ਮਹੀਨੇ ਉਹਦੇ ਵਿੱਚ ਅਕਾਲੀ ਦਲ 1920 ਭੰਗ ਕਰਦਾ ਅਕਾਲ ਤਖਤ ਸਾਭਦੇ ਆਦੇਸ਼ਾਂ ਦੇ ਅਨੁਸਾਰ ਜਥੇਦਾਰ ਦੇ ਆਦੇਸ਼ਾਂ ਦੇ ਅਨੁਸਾਰ ਜੋ 2 ਦਸੰਬਰ ਨੂੰ ਫੈਸਲਾ ਹੋਇਆ ਸੀ ਕਿ ਸਾਰੇ ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਝੰਡੇ ਥੱਲੇ ਇਕੱਤਰ ਹੋ ਅਕਾਲ ਸਾਹਿਬ ਅਕਾਲ ਦਾਤਾ ਉਹਦੇ ਝੰਡੇ ਥੱਲੇ ਇਕੱਠੇ ਹੋ ਇਸੇ ਤਰਜ਼ ਤੇ ਚੱਲਦੇ ਹੋਏ ਸਰਦਾਰ ਰਵੀਂਦਰ ਸਿੰਘ ਉਹਨਾਂ ਨੇ ਅਕਾਲੀ ਦਲ 1920 ਭੰਗ ਕਰਤਾ ਤੇ ਅਸੀਂ ਵੀ ਇਸ ਭਰਤੀ ਦੇ ਵਿੱਚ ਸ਼ਾਮਲ ਆ ਜਿਹੜਾ ਭਰਤੀ ਵੱਧ ਕਰੂਗਾ ਜੋ ਆਪਣੀ ਹਿੰਮਤ ਕਰੂਗਾ ਜੋ ਵੀ ਸਿੱਖ ਸੰਗਤਾਂ ਜੀ ਨੂੰ ਚਾਹਣਗੀਆਂ ਉਹ ਆਪਣਾ ਪ੍ਰਧਾਨ ਚੁਣ ਲੂਗਾ ਜੀ ਕਿਉਂਕਿ ਹੁਣ ਮੌਜੂਦਾ ਸਮੇਂ ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਕੋਈ ਆਪਸੀ ਮਤ ਭੇਜਦਾ ਆ ਆਪਸੀ ਕੁਝ ਹੋਰ ਹੈ ਸਾਬ ਇੱਕ ਅਕਾਲ ਤਖਤ ਸਭ ਦੇ ਝੰਡੇ ਥੱਲੇ ਇਕੱਠੇ ਹੋ ਕੇ ਆਪਣੀ ਲੜਾਈ ਲੜ ਰਹੇ ਆ ਕਿਉਂਕਿ ਜੋ ਪਰਾਤਨ ਸਮਿਆਂ ਦੇ ਵਿੱਚ ਵੀ ਜੋ ਸਿੱਖਾਂ ਦੀਆਂ ਮਿਸਲਾਂ ਸੀ ਉਸ ਸਮੇਂ ਵੀ ਉਹ ਸਾਰੇ ਮੱਤ ਪੇਦ ਆਪਣੇ ਮਟਾ ਕੇ ਇੱਕ ਇੱਕ ਝੰਡੇ ਥੱਲੇ ਇਕੱਤਰ ਹੁੰਦਾ ਸੀ ਗਲਦਾਂ ਸਾਹਿਬ ਦੇ ਤੇ ਅੱਜ ਵੀ ਉਸੇ ਤਰ੍ਹਾਂ ਇੱਕ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਹੋ ਕੇ ਆਪਣੀ ਜੋ ਲੜਾਈ ਆ ਉਹ ਲੜ ਰਹੇ ਨੇ ਜੀ ਅਚਾਰ ਜੀ ਲਗਾਤਾਰ ਤੁਹਾਡੀ ਮੀਟਿੰਗਾਂ ਪਿੰਡਾਂ ਦੇ ਵਿੱਚ ਹੋ ਰਹੀਆਂ ਨੇ ਤਾਂ ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈ ਕਿ ਇੰਨਾ ਵੱਡਾ ਕੰਮ ਕਰਨ ਦੀ ਉਮੀਦ ਹੈ ਕਿ ਹੁਣ ਤੱਕ ਕਈ ਕਮੇਟੀਆਂ ਦਸਤਾਵੇਜ਼ਾਂ ਕਰਕੇ ਉਹਨਾਂ ਦਾ ਪਰ ਤੁਹਾਡੇ ਸੁਣਨ ਨੂੰ ਅਸੀਂ ਦੇਖਦੇ ਹਾਂ ਫੋਟੋ ਵਗੈਰਾ ਵੀ ਤਾਂ ਕੀ ਲੋਕ ਕਹਿੰਦੇ ਨੇ ਇਸ ਜਿਹੜਾ ਪੁਰਜਨ ਇਕੱਠ ਵੱਲ ਹੈ। ਜਿਹੜਾ ਬੈਰ ਜਿਹੜਾ ਖਾਲਸਾ ਵੈਰ ਜੀ ਦੇ ਫਤਿਹ ਇਹ ਜੀ ਗੱਲ ਇਹਦਾ ਵੀ ਜਿਹੜਾ ਮੰਤਕ ਇਕੱਠ ਹੋ ਰਿਹਾ ਇਹ ਕੋਈ ਕਿਸੇ ਪਾਰਟੀ ਦਾ ਇਕੱਠ ਨਹੀਂ ਹੈ ਇਹ ਅਕਾਲ ਤਖਤ ਵੱਲੋਂ ਜਿਹੜੀ ਕਮੇਟੀ ਸੱਜੀ ਗਈ ਸੀ 7 ਮੈਂਬਰੀ ਉਹਦਾ ਇਹ ਇਕੱਠ ਸੀ ਉਹਨਾਂ ਨੂੰ ਕਿਹਾ ਸੀ ਵੀ 7 ਮੈਂਬਰੀ ਉਹਦਾ ਜਿਹੜਾ ਪ੍ਰਧਾਨ ਵੀ ਅਕਾਲ ਤਖਤ ਵੱਲੋਂ ਹਰਜਿੰਦਰ ਸਿੰਘ ਧਾਮੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਉਹਨਾਂ ਨੂੰ ਥਾਪਿਆ ਗਿਆ ਸੀ ਲੇਕਿਨ ਉਹਨਾਂ ਨੇ ਇਸ ਕਮੇਟੀ ਨੂੰ ਖਾਰਜ ਕਰਨ ਬਾਅਦ ਤੇ ਇਹਨੂੰ ਮਤਲਬ ਕਰਨ ਬਾਅਦ ਤੇ ਉਹ ਸਾਰੇ ਦੋਹੇ ਪ੍ਰਧਾਨ ਸਾਬਕਾ ਪ੍ਰਧਾਨ ਕਰਤਾ ਕਰਪਾਲ ਸਿੰਘ ਬਡੂਂਗਰ ਤੇ ਮੌਜੂਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹ ਪਾਸੇ हट ਗਏ ਆਖਰ ਮੁੜ ਕੇ ਉਹਨਾਂ ਨੇ ਉਹ ਕੋਸ਼ਿਸ਼ਾਂ ਕਰੀਆਂ ਵੀ ਉਹਨਾਂ ਨੂੰ ਬੈਠੇ ਵੀ ਹੈ ਪਰ ਨਹੀਂ ਉਹਨਾਂ ਨੇ ਕੋਈ ਦੱਸਿਆ ਉਸ ਤੋਂ ਬਾਅਦ ਜਿਹੜਾ ਅਕਾਲਤਾ ਸੰਸਦ ਦੇ ਜਫੇਦਾਰ ਰਗਵੀਰ ਸਿੰਘ ਜੀ ਨੇ ਕਿਹਾ ਕਿ ਜਿਹੜੀ ਇਹ ਪੰਜ ਮੈਂਬਰ ਰਹਿ ਗਏ ਪੰਜ ਮੈਂਬਰੀ ਕਮੇਟੀ ਹੋ ਇਸ ਭਰਤੀ ਨੂੰ ਸ਼ੁਰੂ ਕਰੇ ਉਹ ਜਿਹੜੀ ਭਰਤੀ ਹੈ ਅਜੋ ਉਹਨਾਂ ਦੀ ਅਗਵਾਈ ਵਿੱਚ ਚੱਲ ਰਹੀ ਹੈ ਇਹ ਜਿਹੜਾ ਲਗਾਤਾਰ ਪਿੰਡਾਂ 'ਚ ਅਸੀਂ ਜਾ ਰਹੇ ਪਿੰਡਾਂ 'ਚ ਲੋਕਾਂ ਦਾ ਬਹੁਤ ਸਹਿ ਹੋਊਗਾ ਕਿਉਂਕਿ ਜਿਹੜਾ ਅਕਾਲ ਤਖਤ ਸਾਹਿਬ ਹੈ ਨਾ ਜਿਹੜਾ ਕੋਈ ਸਿੱਖ ਹੈ ਉਹ ਅਕਾਲ ਤਖਤ ਤੋਂ ਕਦੇ ਆਕੀ ਨਹੀਂ ਹੋ ਸਕਦਾ ਸੋ ਇਸ ਕਰਕੇ ਜਿਹੜੀ ਇਹ ਭਰਤੀ ਹੋ ਰਹੀ ਹੈ ਇਹ ਅਕਾਲ ਤਖਤ ਨੂੰ ਸਮਰਪਿਤ ਹੈ ਉਸ ਤੋਂ ਬਾਅਦ ਇਹਦੀ ਭਰਤੀ ਹੋਣ ਤੋਂ ਬਾਅਦ ਇਹਦੇ ਇਹਦੇ ਡੈਲੀਗੇਟ ਬਣਾਨੇ ਡੈਲੀਗੇਟਾਂ ਨੇ ਜ਼ਿਲ੍ਹਾ ਜ਼ਿਲ੍ਹੇ ਤੋਂ ਮਤਲਬ ਡੈਲੀਗੇਟ ਬਣਾਉਣੇ ਉਹਨਾਂ ਨੇ ਪੰਜਾਬ ਦੇ ਬਣਾਉਣੇ ਉਸ ਤੋਂ ਬਾਅਦ ਜਾ ਕੇ ਅੱਗੇ ਜਿਹੜੀ ਜਿਹੜੀ ਮਤਲ ਪ੍ਰਧਾਨਗੀ ਦੀ ਆ ਹੋਰ ਚੱਲ ਚੱਲਣੀ ਆ ਸੋ ਇਸ ਕਰਕੇ ਜਿਹੜੇ ਪਿੰਡਾਂ ਦਾ ਜੋ ਸਮਰਥਨ ਹੈ ਪਿੰਡਾਂ ਦੇ ਲੋਕਾਂ ਦਾ ਜਿਹੜਾ ਸਹਿਯੋਗ ਹੈ ਉਹ ਬਹੁਤ ਵੱਡੇ ਪੱਧਰ ਤੇ ਸਾਨੂੰ ਮਿਲ ਲਿਆ ਸੋ ਆਉਣ ਵਾਲੀ ਜਿਹੜੀ 4 ਤਰੀਕਾ ਉਦੋਂ ਤੁਹਾਨੂੰ ਉਹਦਾ ਪਤਾ ਵੀ ਲੱਗ ਜਾਣਾ ਵੀ ਵਾਕਈ ਇਹ ਲੋਕ ਆਪ ਮੁਹਾਰੇ ਇਸ ਕੱਟ ਚਾਉਣਗੇ ਪਿੰਡਾਂ ਤੁਸੀਂ ਕਿ ਉਹ ਇੱਥੇ ਕਿੱਥੀਆਂ ਨਾ ਦੂਜੀ ਤੁਹਾਡੇ ਵੱਲੋਂ ਕੋਈ ਕਿਸੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕੋਈ ਗੱਲਬਾਤ ਨੂੰ ਨਹੀਂ ਨਹੀਂ ਦੂਜਾ ਤੁਹਾਡਾ ਕੋਸ਼ਿਸ਼ ਕਰ ਰਿਹਾ ਰੋਕਣ ਦੀ ਪਰ ਗੱਲ ਇਹ ਹੈ ਵੀ ਜਿਹੜਾ ਬੰਦਾ ਅੱਜ ਤੱਕ ਅਕਾਲ ਤਖਤ ਤੋਂ ਮੁਨਕਰ ਹੋਇਆ ਕਦੇ ਸਿੱਖਾਂ ਨੇ ਉਹਨਾਂ ਨੂੰ ਕਦੇ ਮੋਹ ਨਹੀਂ ਦਿੱਤਾ ਮਤਲਬ ਅੱਜ ਜਿਹੜੀ ਭਰਤੀ ਹੋ ਰਹੀ ਹੈ ਉਹ ਸਿੱਖਾਂ ਦੀ ਮਤਲਬ ਅਕਾਲ ਤਖਤ ਵੱਲੋਂ ਹੋ ਗਈ ਹੈ ਚਾਹੇ ਕੋਈ ਵੀ ਬੰਦਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰੇ ਲੇਕਿਨ ਇਹ ਜਿਹੜੇ ਅਕਾਲ ਤਖਤ ਤੋਂ ਕਦੇ ਸਿੱਖ ਟੁੱਟਿਆ ਨਹੀਂ ਜਿਹੜਾ ਸਿੱਖ ਅਕਾਲ ਤਖਤ ਤੋਂ ਟੁੱਟ ਗਿਆ ਆਪਣੀ ਜੜ੍ਹ ਤੋਂ ਟੁੱਟ ਗਿਆ ਉਹ ਕਦੇ ਨਾ ਅੱਗੇ ਵਧਿਆ ਨਾ ਅੱਜ ਤੱਕ ਤੁਸੀਂ ਪਿੱਛੇ ਦੇਖ ਲਓ ਜਿਹੜਾ ਅਕਾਲ ਤਖਤ ਦੇ ਉਹ ਜਿਹਨੇ ਪਿੱਠ ਦਿਖਾਈ ਆ ਉਹ ਖਤਮ ਹੋਇਆ ਸੋ ਜਿਹੜਾ ਅੱਜ ਵੀ ਅਕਾਲ ਤਖਤ ਨੂੰ ਪਿੱਠ ਦਿਖਾਉਣਗੇ ਤਾਂ ਉਹਨਾਂ ਦਾ ਕਦੇ ਕੁਝ ਨਹੀਂ ਹੋਣਾ ਸੋ ਅਕਾਲ ਤਖਤ ਨਾਲ ਜਿਹਨੇ ਮੱਥਾ ਲਾਇਆ ਉਹ ਕਦੇ ਕਾਮਯਾਬ ਨਹੀਂ ਹੋਇਆ ਜਿਹਨੇ ਅਕਾਲ ਤਖਤ ਅੱਗੇ ਸਿਰ ਝੁਕਾਇਆ ਉਹਨਾਂ ਦੀ ਉਹ ਕਾਮਯਾਬੀ ਮਿਲੀ ਹੈ ਅੱਜ ਤੱਕ 4 ਤਰੀਕ ਨੂੰ ਕਿਵੇਂ ਤੁਸੀਂ ਅਰੇਂਜਮੈਂਟ ਕਰ ਰਹੇ ਹੋ ਟੈਂਟ ਵਗੈਰਾ ਜਾਂ ਕਿਵੇਂ ਤੁਸੀਂ ਦੂਕੀਆਂ ਲਗਾ ਰਹੇ ਹੋ ਨੌਜਵਾਨ ਲਈ ਸਾਥੂ ਵਾਸਤੇ ਵੀ ਅਕਤਬਿਕ ਉਹ ਇਸ ਤਰੀਕੇ ਨਾਲ ਪਿੰਡਾਂ ਦੇ ਵਸੇਬੇ ਦੇ ਰੂਪੇ ਦਾ ਕੋਈ ਨਹੀਂ ਹੋ ਰਹੀ ਬੱਸ ਸਕਦਾ ਪਰ ਉਹਦੇ ਵਿੱਚ ਇਸ ਤਰੀਕੇ ਨਾਲ ਤੁਸੀਂ ਪਿੰਡਾਂ ਦੇ ਵਿੱਚ ਨੌਜਵਾਨਾਂ ਦੀ ਮੀਟਿੰਗਾਂ ਲਾ ਰਹੇ ਹੋ ਇਸ ਤਰੀਕੇ ਦੀ ਦੂਕੀਆਂ ਦੇਖੋ ਜੀ ਜਿਹੜਾ ਅਠ ਵਾਸਤੇ ਲੰਗਰ ਕਮੇਟੀ ਵੀ ਬਣਾਤੀ ਜਿਹੜਾ ਨਾਲ ਪਾਰਕਿੰਗ ਦਾ ਵੀ ਬਣ ਗਿਆ ਉਹ ਸਾਹਮਣੇ ਸ਼ੈੱਡ ਹੈ ਸ਼ੈੱਡ ਦੇ ਵਿੱਚ ਟੈਂਟ ਵਗੈਰਾ ਲਾ ਕੇ ਉਹ ਸਾਰਾ ਵਧੀਆ ਢੰਗ ਨਾਲ ਬਣ ਰਿਹਾ ਸੋ ਇਹ ਇਹ ਸਾਰਾ ਜਿਹੜੀਆਂ ਡਿਊਟੀਆਂ ਇਹ ਲੱਗ ਜਾਣੀਆਂ ਤੇ ਚਾਰ ਤਰੀਕ ਨੂੰ ਬਕਾਇਦਾ ਪ੍ਰੋਪਰ ਹੈ ਸਹੀ ਢੰਗ ਨਾਲ ਜਿਹੜਾ ਇਕੱਠਾ ਹੋਊਗਾ ਹੋਰ ਥੋੜੀ ਲੋਕੇਸ਼ਨ ਦੱਸ ਦੋ ਦੱਸ ਕੋਈ ਕਿੱਥੇ ਸੰਗਿਤਾ ਨੂੰ ਖਾਸ ਕਰਕੇ ਬੇਨਤੀ ਹੈ ਜਿਹੜਾ ਗੁਰਦੁਆਰਾ ਗੜੀਪੌਰ ਖੜਾ ਸਾਹਿਬ ਬਲਾਕ ਮਾਜਰੀ ਚ ਜਦੋਂ ਆਪਾਂ ਵਜੀਦਪੁਰ ਨੂੰ ਜਾਂਦੇ ਆ ਉਸ ਤੋਂ 200 ਮੀਟਰ ਤੇ ਅੱਗੇ ਜਾ ਕੇ ਸੱਜੇ ਹੱਥ ਕਿ ਛੱਡ ਬਣਿਆ ਹੋਇਆ ਉਸ ਛੱਡ ਦੇ ਵਿੱਚ ਇਹ ਸਾਰਾ ਜਿਹੜਾ ਪ੍ਰੋਗਰਾਮ ਹੈ ਹੋਣਾ ਕਿਉਂ ਬਾਰਿਸ਼ ਦਾ ਵੀ ਮੌਸਮ ਹੈ ਇਸ ਕਰਕੇ ਉਹ ਸਾਰਾ ਆਪਾਂ ਪ੍ਰੋਗਰਾਮ ਉਹ ਛੱਡ ਦੇ ਵਿੱਚ ਕੀਤਾ ਗਿਆ ਸਮਾ ਸਵੇਰੇ 10 ਵਜੇ ਤੋਂ ਲੈ ਕੇ 1 ਵਜੇ ਤੱਕ ਬਲਦੇ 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 ਕੋਈ ਪੁੱਛ ਫਾਦਲ ਜੀ ਜੀ ਬਹੁਤ ਫਾਦਲ ਜੀ ਜੀ ਬਸ ਮੈਂ ਫੜਾਤੀ ਬੜਾ ਮੈਂ ਫੜਾਤੀ ਆਈ ਜਾਈਏ ਵਾ ਅੱਗੇ ਮਰੋ ਕੰਪਰ ਕਰ ਕੋ ਗੁਰਮੁਖੀ ਕੀ ਕਹਿਣਾ ਚਾਹੁੰਦੇ ਕਿ ਵੱਡਾ ਕੱਟ ਕੀਤਾ ਜਾ ਰਿਹਾ ਹੈ ਉਸ ਵਕ ਕੱਟ ਬਾਰੇ ਜਾਣਕਾਰੀ ਦਿਓ ਸਭ ਤੋਂ ਪਹਿਲਾਂ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਇਹ ਚਾਰ ਤੀ ਦਾ ਇਕੱਠ ਹੈ ਲੋਕਾਂ ਦੇ ਵਿੱਚ ਇਹ ਇੰਨਾ ਉਤਸ਼ਾਹ ਹੈ ਜਿਹੜੇ ਲੋਕ ਅਕਾਲ ਤਖਤ ਨੂੰ ਸਮਰਪਿਤ ਹੈ ਜਦੋਂ ਅਸੀਂ ਭਾਰਤੀ ਵਾਸਤੇ ਉਹਨਾਂ ਨੂੰ ਕਾਪੀ ਅੱਗੇ ਕਰਦੇ ਆ ਉਹ ਕਾਪੀ ਦੇ ਅੱਗੇ ਸਿਰ ਝੁਕਾਉਂਦੇ ਆ ਕਿਉਂਕਿ ਗੁਰੂ ਪਹਿਲਾਂ ਸਾਨੂੰ ਅਕਾਲ ਤਖਤ ਪਹਿਲਾਂ ਰਾਜਨੀਤੀ ਬਾਅਦ ਚ ਲੇਕਿਨ ਦੂਜੇ ਪਾਸੇ ਕਿਹਾ ਜਾਂਦਾ ਦੂਜੇ ਬੰਦਿਆਂ ਪਾਸੋਂ ਕਿ ਇਹਨਾਂ ਦੇ ਅੱਲੇ ਪੱਲੇ ਕੱਖ ਨਹੀਂ ਇਹ ਹੁਣ ਲੋਕਾਂ ਨੇ ਦੱਸਣਾ ਹੈ ਵੀ ਅਕਾਲ ਤਖਤ ਦੇ ਬੰਦਿਆਂ ਨੂੰ ਕਹਿ ਰਹੇ ਆ ਵੀ ਇਹਨਾਂ ਦੇ ਅੱਲੇ ਪੱਲੇ ਕੱਖ ਨਹੀਂ ਹੈਗਾ ਇਹ ਹੁਣ ਸੰਗਤ ਨੇ ਦੱਸਣਾ ਹੈ ਵੀ ਸੰਗਤ 4 ਤਰੀਕ ਨੂੰ ਕਿੰਨੀ ਪਹੁੰਚੂਗੀ ਕਿਉਂਕਿ ਜਿੱਥੇ ਵੀ ਅਸੀਂ ਜਾਣਦੇ ਆ ਅਸੀਂ ਇਲੈਕਸ਼ਨਾਂ 'ਚ ਵੀ ਘੁੰਮੇ ਆ ਇਲੈਕਸ਼ਨਾਂ ਤੋਂ ਵੀ ਜ਼ਿਆਦਾ ਕੱਠ ਪਿੰਡਾਂ ਦੇ ਵਿੱਚ ਹੋਇਆ ਵੀ ਅਸੀਂ ਪਹੁੰਚਾਂਗੇ ਅਸੀਂ ਗੱਡੀਆਂ ਲੈ ਕੇ ਆਵਾਂਗੇ ਅਸੀਂ ਟਰਾਲੀਆਂ ਲੈ ਕੇ ਆਉਂਗੇ ਇਹ ਇਸ ਤਰ੍ਹਾਂ ਦੀ ਸਾਨੂੰ ਇਹਦੇ ਵਿੱਚੋਂ ਆਵਾਜ਼ ਮਿਲ ਰਹੀ ਹੈ ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ ਦੂਜੀ ਗੱਲ ਇਹ ਹੈ ਵੀ ਸਾਡੇ ਨਾਲ ਜੇ ਆਪਾਂ ਕਹੀਏ ਇਹ ਸਾਰੇ ਜਿੰਨੇ ਬੰਦੇ ਬੈਠੇ ਐ ਸਾਰੇ ਸਿਪਾਈ ਐ ਇਹ ਵਰਕਰ ਐ ਲੀਡਰ ਨਹੀਂ ਹੈ ਕੋਈ ਵੀ ਕਿਉਂਕਿ ਲੀਡਰ ਸਿਰਫ ਇਕੱਠਾਂ ਦੇ ਵਿੱਚ ਹੀ ਜਾਂਦੇ ਹੁੰਦੇ ਆ ਵਰਕਰ ਆ ਜਿਹੜਾ ਮੇਰਾ ਵਰਕਰ ਆ ਉਹ ਪਿੰਡ-ਪਿੰਡ ਘੁੰਮਦਾ ਇਹ ਜਿਹੜੀ ਟੀਮ ਬੈਠੀ ਹੈ ਸਰਦਾਰ ਗਮਜੀਤ ਸਿੰਘ ਜੀ ਸੰਟੂ ਹੈ ਮਨਜੀਤ ਸਿੰਘ ਜੀ ਮੰਦੋ ਹੈ ਮਨਦੀਪ ਸਿੰਘ ਜੀ ਖਿਜਰਾਬਾਦ ਉਹਨਾਂ ਦੇ ਨਾਲ ਸਰਬਜੀਤ ਸਿੰਘ ਜੀ ਕਾਦੀ ਮਾਜਰਾ ਜਿੰਨੇ ਬੰਦੇ ਬੈਠੇ ਆ ਸਰਦਾਰ ਭਗਤ ਸਿੰਘ ਜੀ ਸਰਦਾਰ ਦਰਸ਼ਨ ਸਿੰਘ ਜੀ ਅਮਰਿੰਦਰ ਸਿੰਘ ਜੀ ਪੈਂਤਾ ਇਹ ਸਾਰੇ ਹੁਣ ਚਾਹੇ ਲੱਗ-ਲੱਗ ਪਾਰਟੀਆਂ ਚੋਂ ਆਏ ਆ ਲੇਕਿਨ ਹੁਣ ਸਾਰੇ ਅਕਾਲੀ ਦਲ ਨੂੰ ਸੁਰਜੀਤ ਕਰਨ ਵਾਸਤੇ ਆਪਣੀ ਮੁਹਿੰਮ ਚਲਾ ਰਹੇ ਆ ਆ ਜਾਓ ਪੂਰੇ ਆ ਜਾਓ ਅੱਗੇ ਆ ਜਾ ਸਰਪ ਦੀ ਚਾਹੇਗੀ ਪੂਰੇ ਆ ਜਾਓ ਹੋਰ ਬੋਲਣਾ ਬਾਤ ਹੋਰ ਸਰਜੀ ਇਹਦਾ ਮਤਲਬ ਜੇ ਸਾਲੂ ਦਾ ਬੰਦਾ ਆਮ ਆਮ ਯਾਰ ਤਰੀਕ ਨੂੰ ਚਾਰ ਗਾਲੀਆਂ ਪੀਲ ਇਹਨਾਂ ਵਾਲੇ ਅਪੀਲ ਕਰ ਲਓ ਇਹਨੇ ਕਰ ਦੇਣੀ ਰਿਪੋਰਟ ਕਰ ਦਿੰਦੇ ਬਾਕੀ ਨਾਲ ਵਿੱਚ ਕੋਈ ਨਹੀਂ ਕੋਈ ਕੋਈ ਚੀਜ਼ ਇਹਨੇ ਵੀ ਨਹੀਂ ਕਰਨੀ ਹੈ ਅਗਲੇ ਦਿਨ ਹੋਵੇ ਕੋਈ ਉਹ ਵੀ ਸਮਾਂ ਉਹੀ ਕਹਣਾ ਬਸ ਕੌਟ ਕਰ। ਮਾਡੀ ਮਾਧਿਅਮ ਪਹਿਲੇ। ਕਾਦੀ ਮਾਧਿਅਮ ਸਾਹਿਬ ਕੀ ਕਹਿਣਾ ਚਾਹੁੰਦੇ ਠੱਕ ਲੈ ਕੇ। ਦੇਖੋ ਮੈਂ ਤੁਹਾਡੇ ਮਾਧਿਅਮ ਰਹੀਂ ਸੰਗਤ ਨੂੰ ਅਪੀਲ ਕਰਨੀ ਚਾਹੁੰਦਾ ਵੀ ਪਰਸੋਂ ਨੂੰ ਵੱਧ ਤੋਂ ਵੱਧ ਸੰਗਤ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਮਨਪ੍ਰੀਤ ਸਿੰਘ ਜੀ ਆਲੀ ਸਾਹਿਬ ਜੋ ਸਮੁੱਚੀ ਅਕਾਲੀ ਲੀਡਰਸ਼ਿਪ ਪਹੁੰਚ ਰਹੀ ਹੈ ਉਹਨਾਂ ਦੇ ਵਿਚਾਰ ਨੂੰ ਲੈ ਦੇ ਲਈ ਮੈਂ ਤੁਹਾਡੇ ਮਾਧਿਅਮ ਰੇ ਅਪੀਲ ਕਰਦਾ ਵੀ ਵੱਧ ਤੋਂ ਵੱਧ ਸੰਗਤ ਪਹੁੰਚੇ। ਸਾਰੇ ਪ੍ਰਬੰਧ ਕੀਤੇ ਗਏ ਲੰਗਰ ਪਾਣੀ ਦਾ ਪ੍ਰਬੰਧ ਵੀ ਖਾਸ ਕਰਕੇ ਜਿੰਨੇ ਨੇੜੇ ਦੇ ਪਿੰਡ ਹੈ ਉਹ ਤਾਂ ਵੱਧ ਤੋਂ ਵੱਧ ਜਿਆਦਾ ਆ ਸਕਦੇ ਸ਼ਹਿਰ ਵਾਸੀਆਂ ਨੂੰ ਸਾਰੇ ਇਲਾਕਾ ਵਾਸੀਆਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਸੰਗਤ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਮਨਪ੍ਰੀਤ ਸਿੰਘ ਯਾਲੀ ਉਹਨਾਂ ਦੇ ਵਿਚਾਰਣ ਸੁਣਨ ਦੇ ਲਈ ਪਹੁੰਚਣਾ ਹੈ ਹੋਰ ਕਿਹੜੀ ਕਿਹੜੀ ਵੱਡੇ ਆਗੂ ਆ ਰਹੇ ਨੇ ਦੇਖੋ ਵੱਡੇ ਆਗੂ ਤਾਂ ਇਹ ਹਾਲੇ ਤਾਂ ਭਾਰਤੀ ਮੇਮ ਚੱਲ ਰਹੀ ਹੈ ਜੋ ਪੰਜ ਮੈਂਬਰੀ ਕਮੇਟੀ ਹੈ ਉਹਨਾਂ ਦੇ ਵਿੱਚ ਸਰ ਮੰਪ੍ਰੀਤ ਸਿੰਘ ਯਾਲੀ ਸਾਹਿਬ ਨੂੰ ਸਾਡਾ ਜ਼ਿਲ੍ਹੇ ਦਿੱਤੇ ਗਏ ਆ ਕਿਉਂਕਿ ਜੋ ਪੰਜਵੇਂ ਮੈਂਬਰੀ ਕਮੇਟੀ ਹੈ ਉਹਨਾਂ ਨੇ ਜ਼ਿਲ੍ਹੇ ਵਾਜਿ ਉਹਨਾਂ ਨੂੰ ਵੰਡ ਦਿੱਤੇ ਗਏ ਸਾਡੇ ਸਾਡਾ ਜ਼ਿਲ੍ਹਾ ਰੋਪੜ ਵਗੈਰਾ ਲੁਧਿਆਣਾ ਵਗੈਰਾ ਉਹ ਸਰਦਾਰ ਮਨਪ੍ਰੀਤ ਸਿੰਘ ਹਾਲੀ ਸਾਹਿਬ ਨੂੰ ਦਿੱਤਾ ਗਿਆ ਸੋ ਉਹਨਾਂ ਨੇ ਇੱਥੇ ਆਉਣਾ ਉਹਨਾਂ ਨੇ ਜੋ ਭਰਤੀ ਮੈਮ ਚੱਲਦੀ ਹੈ ਉਹਦੀ ਸ਼ੁਰੂਆਤ ਕਰਾਉਣ ਵਾਸਤੇ ਇੱਥੇ ਪਹੁੰਚ ਰਹੇ ਹਾਂ ਅਜੇ ਇਹ ਕੰਮ ਸਿਰਫ ਇੱਥੇ ਹੋ ਰਿਹਾ ਜਾਂ ਪੰਜਾਬ ਦੇ ਹੋਰਨਾਂ ਹਿੱਸਿਆਂ 'ਚ ਵੀ ਹੋ ਰਿਹਾ ਹੈ ਦੇਖੋ ਉਹ ਤਾਂ ਤੁਸੀਂ ਦੇਖੇ ਰਹੇ ਹੋ ਤੁਸੀਂ ਮੀਡੀਆ ਰਾਹੀਂ ਦੇਖੇ ਰਹੇ ਹੋ ਵੀ ਸਾਡੇ ਇਲਾਕੇ ਵੀ ਤਾਂ ਘਾਟ ਏਰੀਆ ਦੇ ਵਿੱਚ ਪਹਿਲੀ ਵਾਰ ਇਕੱਠ ਹੋਣ ਜਾ ਰਿਹਾ ਉਸੀਂ ਦੇਖਿਆ ਹੈਠਾ ਮੁਕਸਰ ਵਗਾਰਾ ਫਰੋਜਪੁਰ ਲੁਧਿਆਣਾ ਜਿੱਥੇ ਵੀ ਦੇਖਦੇ ਆ ਆਮ ਵਾਰੇ ਸੰਗਤ ਚ ਬਹੁਤ ਛਾਏ ਅਸੀਂ ਵੀ ਦੇਖਿਆ ਹੁਣ ਵੱਖ-ਵੱਖ ਪਿੰਡਾਂ ਚ ਦਿੱਲੀ ਜਾਂਦੇ ਲੋਕ ਧੰਨਤਾ ਜੋਗ ਆ ਉਹ ਸਾਨੂੰ ਕਹਿ ਰਹੇ ਵੀ ਤੁਸੀਂ ਬਹੁਤ ਵੱਡਾ ਹੰਬਲਾ ਮਾਰਿਆ ਲੋਕ ਹੱਲਾਸ਼ੇਰੀ ਦੇ ਰਹੇ ਆ ਵੀ ਅਸੀਂ ਵੱਧ ਤੋਂ ਵੱਧ ਸੰਗਤ ਲਈ ਘੱਟ ਪਹੁੰਚਾਉਂਦੇ